ਅੱਜ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਵੀਰ ਸੁਖਦੇਵ ਦੇ ਘਰੇ ਆਏ ਆ ਜੀ। ਤੇਰਾ ਸੁੱਖ ਬਹੁਤ ਮਿਹਨਤ ਦੇ ਨਾਲ ਬਹੁਤ ਵਧੀਆ ਇੱਕ ਗੀਤ ਇਹਨੇ ਤਿਆਰ ਕੀਤਾ ਜੀ। ਜਿਹੜੇ ਮਨੁੱਖਤਾ ਦੀ ਸੇਵਾ ਐਨਜੀਓ ਚਲਾਉਂਦੇ ਨੇ ਵੀਰ ਗੁਰਪ੍ਰੀਤ ਸਿੰਘ ਮਿੰਟੂ, ਸਾਰਾ ਗਾਣਾ ਉਹਨਾਂ ਦੀ ਜਿਹੜੀ ਸੰਸਥਾ ਉੱਤੇ ਆਧਾਰਿਤ ਬਹੁਤ ਵਧੀਆ ਲਿਖਿਆ, ਬਹੁਤ ਵਧੀਆ ਗਾਇਆ ਤੇ ਭਾਜੀ ਇਹਨਾਂ ਨੇ ਸੰਗੀਤ ਨਾਲ ਸ਼ਿੰਗਾਰਿਆ ਵਾ ਜੀ। ਤੁਸੀਂ ਜਰੂਰ ਪਿਆਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੁੰਡੇ ਦਾ ਜਿਹੜਾ ਹੌਸਲਾ ਵਧਾਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੋ ਅੱਜ ਅਸੀਂ ਪਹੁੰਚੇ ਹਾਂ ਐਸ ਐਸ ਰਿਕਾਰਡ ਕਸ਼ਿਸ਼ ਸਟੂਡੀਓ, ਜੋ ਕਿ ਅੱਜ ਦੇ ਦਿਨ ਅਸੀਂ ਖਾਸ ਮੌਕੇ ਤੇ ਪਹੁੰਚੇ ਹਾਂ। ਅੱਜ ਅਸੀਂ ਸਾਡੇ ਬਾਈ ਜੀ, ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਿਕ ਤੇਰਾ ਸੁੱਖ ਜੀ ਦਾ Song release ਕਰਨ ਜਾ ਰਹੇ ਹਾਂ, ਜੋ ਕਿ ਖਾਸ ਤੌਰ ਤੇ ਅਸੀਂ ਬੁਲਾਇਆ ਆਪਣੇ ਬ੍ਰਦਰ, ਸਾਡੇ ਵੱਡੇ ਬਾਈ ਜੀ ਗੁਰਿੰਦਰ ਜੀ, ਔਰ ਅ, ਜਿਹਦੇ ਵਿੱਚ ਕਿ ਅ, ਤੇਰਾ ਸੁੱਖ ਜੀ ਦਾ Song ਇਹਨਾਂ ਨੇ ਗਾਇਆ ਬਹੁਤ ਅੱਛੇ ਅੰਦਾਜ਼ ਵਿੱਚ, ਔਰ ਮਿਊਜ਼ਿਕ ਗੋਲਡ ਵੇਵ ਰਿਕਾਰਡ ਦਾ ਵਾ, ਔਰ ਉਹਦੇ ਨਾਲ ਨਾਲ ਅ, ਜੋ ਕਿ ਗੀਤਕਾਰ ਨੇ ਉਹ ਕਿਸੇ ਕਾਰਨਵਸ਼ ਇੱਥੇ ਸਾਡੇ ਵਿੱਚ ਪਹੁੰਚ ਨਹੀਂ ਸਕੇ, ਕਾਮੀ ਵਾਲਾ ਖਾਨ, ਉਹਨਾਂ ਦਾ ਗੀਤ ਬਹੁਤ ਪਿਆਰਾ ਲਿਖਿਆ ਹੋਇਆ ਵਾ। ਜੋ ਕਿ ਮੈਂ ਦੱਸਣਾ ਚਾਹੁੰਦਾ ਕਿ ਇਹ Song ਅ, ਗੁਰਪ੍ਰੀਤ ਸਿੰਘ ਜੀ ਮਿੰਟੂ, ਜੋ ਕਿ ਬਹੁਤ ਹੀ ਸਮਾਜ ਦੀ ਸੇਵਾ ਕਰ ਰਹੇ ਨੇ, ਅ, ਮਨੁੱਖਤਾ ਦੀ ਸੇਵਾ ਕਰ ਰਹੇ ਨੇ, ਉਸ ਬੇਸਡ ਇਹ Song ਆ, ਅੱਜ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ। ਤੋਂ ਮੈਂ ਸਰੋਤਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਸ Song ਨੂੰ ਆਪਣਾ ਢੇਰ ਸਾਰਾ ਪਿਆਰ ਦਿਓ, ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰੋ। ਸ਼ੁਕਰੀਆ, ਮਿਹਰਬਾਨੀ।